NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਮੂਹ ਨਵਾਂਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਮਾਰਟ ਰਾਸ਼ਨ ਕਾਰਡ ਜਿਹੜੇ ਸਾਡੇ ਲਾਭਪਾਤਰੀ ਹੈ, ਉਹਨਾਂ ਦੀ 100% eKYC ਕਰਨੀ ਜ਼ਰੂਰੀ ਹੈ। ਲੇਕਿਨ ਨਵਾਂਸ਼ਹਿਰ ਸ਼ਹਿਰ ਦੇ ਨਾਲ ਸੰਬੰਧਿਤ ਤਕਰੀਬਨ ਕਾਫੀ ਹਜੇ ਲਾਭਪਾਤਰੀ ਜਿਹੜੇ eKYC ਕਰਵਾਉਣ ਤੋਂ ਰਹਿੰਦੇ ਆ। ਇਸ ਸੰਬੰਧੀ ਜਿਹੜੇ ਪੈਂਡਿੰਗ ਸਾਡੇ ਲਾਭਪਾਤਰੀ ਹੈਗੇ ਆ, ਉਹਨਾਂ ਦੀਆਂ ਲਿਸਟਾਂ ਜਿਹੜੇ ਸਾਡੇ ਸ਼ਹਿਰ ਦੇ ਡਿਪੂ ਹੋਲਡਰ ਹੈ, ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਆ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਪੂਰਾ ਸੰਪਰਕ ਕਰੀਏ। ਸੋ ਜਿੰਨੇ ਵੀ ਸਾਡੇ ਲਾਭਪਾਤਰੀ ਹੈਗੇ ਆ, ਆਪਣੀ eKYC ਕਰਵਾ ਲਓ, ਤਾਂ ਜੋ ਭਵਿੱਖ ਦੇ ਵਿੱਚ ਜਿਹੜੀਆਂ ਸਾਨੂੰ ਸਮੱਸਿਆਵਾਂ ਆਉਣੀਆਂ ਆ ਜਾਂ ਦਿੱਕਤਾਂ ਕੋਈ ਆਉਣਗੀਆਂ, ਉਹਨਾਂ ਤੋਂ ਬਚਿਆ ਜਾ ਸਕੇ। ਇਸ ਕਰਕੇ ਮੁੜ ਬੇਨਤੀ ਕਰਦਾ ਹਾਂ ਕਿ ਆਪਣੀ ਜਿਹੜੀ ਆ ਪੈਂਡਿੰਗ ਸਾਡੇ ਲਾਭਪਾਤਰੀ ਆ, ਆਪਣੀ eKYC ਕਰਵਾ ਲਓ, ਤਾਂ ਜੋ ਸਰਕਾਰ ਦਾ 100% eKYC ਦਾ ਜਿਹੜਾ ਟੀਚਾ ਹੈ, ਮੁਕੰਮਲ ਕੀਤਾ ਜਾ ਸਕੇ।
ਸਰ, ਅਗਰ ਜੇ ਕੋਈ ਲਾਭਪਾਤਰੀ eKYC ਨਹੀਂ ਕਰਵਾਉਂਦਾ ਫਿਰ?
ਜੇਕਰ ਕੋਈ ਲਾਭਪਾਤਰੀ eKYC ਨਹੀਂ ਕਰਵਾਉਂਦਾ ਤਾਂ ਜਿਹੜੀਆਂ ਸਾਡੀਆਂ PDS ਮਸ਼ੀਨਾਂ ਹੈਗੀਆਂ, ਉਹਨਾਂ 'ਚ ਉਹਦਾ ਨਾਮ ਨਹੀਂ ਬੋਲੇਗਾ ਤੇ ਉਹਦਾ ਜਿਹੜਾ ਅਨਾਜ ਵੀ ਬੰਦ ਹੋ ਸਕਦਾ ਹੈ, ਜਿਹੜਾ ਉਹਦਾ ਕੋਟਾ ਆ ਉਹ ਵੀ ਬੰਦ ਹੋ ਜਾਣਾ। ਇਸ ਕਰਕੇ ਅਸੀਂ ਵੱਧ ਤੋਂ ਵੱਧ ਹੈਲਪ ਕਰਨ ਲਈ ਤਿਆਰ ਹਾਂ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਵੀ ਹੈਗੇ ਆ, ਉਹਨਾਂ ਦੇ ਅਸੀਂ ਘਰ ਤੱਕ ਵੀ ਅਪਰੋਚ ਕਰਨ ਲਈ ਤਿਆਰ ਹਾਂ। ਜਿਹੜਾ ਸਾਡਾ ਮੰਡੀ ਦੇ ਵਿੱਚ ਕਰਿਆਮ ਰੋਡ ਤੇ ਦਫ਼ਤਰ ਆ, ਉੱਥੇ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ ਤੇ ਆਪਾਂ ਉਹਨਾਂ ਦੇ ਘਰ ਆ ਕੇ ਵੀ eKYC ਦਾ ਪੂਰਾ ਉਪਰਾਲਾ ਕਰਾਂਗੇ।
ਤੁਸੀਂ ਦੱਸਿਆ ਕਿ ਸੀਨੀਅਰ ਸਿਟੀਜ਼ਨ ਦਾ ਵਿਸ਼ੇਸ਼ ਪ੍ਰਬੰਧ ਹੈ, ਪਰ ਇਹਦੇ ਨਾਲ ਕਈ ਵਾਰੀ ਇਹ ਸੁਣਨ ਵਿੱਚ ਆਇਆ ਸੀਨੀਅਰ ਸਿਟੀਜ਼ਨ ਵੱਲੋਂ ਕਿ ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਲੱਗਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਨ੍ਹਾਂ ਦੇ ਫਿੰਗਰਪ੍ਰਿੰਟ ਨਹੀਂ ਲੱਗਦੇ, ਉਹਨਾਂ ਨੂੰ ਆਪਾਂ ਪਹਿਲਾਂ ਕਿਹਾ ਸੀ ਕਿ ਆਪਣਾ ਜਿਹੜਾ ਆਧਾਰ ਕਾਰਡ ਅਪਡੇਟ ਕਰਵਾ ਲਓ। ਫਿਰ ਵੀ ਸਾਡੇ ਕੋਲ ਆਈ ਸਕੈਨਰਸ ਹੈਗੇ ਆ, ਉਹਨਾਂ ਦੇ ਨਾਲ ਵੀ ਆਪਾਂ ਉਹਨਾਂ ਨੂੰ ਸਹੂਲਤ ਦੇ ਸਕਦੇ ਹਾਂ। ਇਹੋ ਜਿਹੇ ਜਿਹੜੇ ਕੇਸ ਹੈਗੇ ਆ, ਸਾਡੇ ਮੰਡੀ ਦਫ਼ਤਰ ਵਿੱਚ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਖੁਦ ਜਾ ਕੇ ਉਹਨਾਂ ਦੇ ਘਰ ਜਿਹੜੀ eKYC ਕਰਾਂਗੇ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ NawanShahr Sargarmiyan YouTube channel. ਸੋ ਅੱਜ ਅਸੀਂ ਪਹੁੰਚੇ ਹਾਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਮੀਟਿੰਗ ਹਾਲ ਵਿੱਚ, ਜਿੱਥੇ ਸੀਨੀਅਰ ਸਿਟੀਜਨ ਐਸੋਸੀਏਸ਼ਨ ਨਵਾਂਸ਼ਹਿਰ ਦੀ ਵਿਸ਼ੇਸ਼ ਬੈਠਕ ਚੇਅਰਮੈਨ ਡਾਕਟਰ JD Verma ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ। ਸੋ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਸੀਨੀਅਰ ਸਿਟੀਜ਼ਨ ਨਾਲ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਨਾਲ ਵੀ ਜਿਹੜਾ ਗੱਲਬਾਤ ਵਿਚਾਰ ਸਾਂਝੇ ਕਰਨੇ ਨੇ ਸਾਰੇ ਸੀਨੀਅਰ ਸਿਟੀਜ਼ਨਾਂ ਨੇ। ਸੋ ਅੱਜ ਦੀ ਇਹ ਸੀਨੀਅਰ ਸਿਟੀਜ਼ਨ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਬੇਦੀ ਹਸਪਤਾਲ ਤੋਂ ENT doctor ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਉਹਨਾਂ ਦੇ ਨਾਲ ਵੀ ਕੀ ਗੱਲਬਾਤ ਕਰਦੇ ਨੇ, ਉਹ ਸੀਨੀਅਰ ਸਿਟੀਜ਼ਨ ਨਾਲ ਕਿਹੜੀਆਂ ਬਿਮਾਰੀਆਂ ਸੰਬੰਧੀ ਗੱਲ ਕਰਦੇ ਨੇ, ਸੋ ਇਹ ਆਪਾਂ ਸਾਰਾ ਕੁਝ ਅੱਜ ਦੇਖਾਂਗੇ। ਸੋ ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
18 ਅਗਸਤ ਨੂੰ ਪਲਾਂਟੇਸ਼ਨ ਦਾ, ਟਰੀ ਪਲਾਂਟੇਸ਼ਨ ਦਾ, ਉਹ ਬਾਬਾ ਆਰਿਆ ਸੀਨੀਅਰ ਸੈਕੰਡਰੀ ਸਕੂਲ 'ਚ ਕੀਤਾ ਸੀ। ਬਹੁਤ ਸਾਰੇ ਮੈਂਬਰ ਸਾਡੇ ਉਹਦੇ ਵਿੱਚ ਆਏ ਸੀ। ਭੱਟੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਸੀ ਉਹਦੇ ਵਿੱਚ। ਉਹ ਵੀ ਸਾਡਾ ਬਹੁਤ ਸਕਸੈਸਫੁਲ ਜਿਹੜਾ ਪ੍ਰੋਜੈਕਟ ਹੋਇਆ, ਜਿਸ ਤਰ੍ਹਾਂ ਹੋਣਾ ਚਾਹੀਦਾ। ਲਾਸਟ ਈਅਰ ਵੀ ਬਹੁਤ ਅੱਛਾ ਸੀ, ਇਸ ਵਾਰ ਵੀ ਬਹੁਤ ਅੱਛਾ ਸੀ। ਮੈਂ ਇੱਕ ਰਿਕੁਐਸਟ ਕਰਾਂਗਾ ਕਿ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਲੈਂਦੇ ਹਾਂ, ਉਹਦੇ ਵਿੱਚ ਦੇਖੋ, ਮੈਂਬਰਸ ਦੀ ਕੋਆਪਰੇਸ਼ਨ ਤੋਂ ਬਿਨਾਂ ਜਿਹੜਾ ਕੋਈ ਵੀ ਪ੍ਰੋਜੈਕਟ ਜਿਹੜਾ ਕਾਮਯਾਬ ਨਹੀਂ ਹੁੰਦਾ। ਜਦੋਂ ਅਸੀਂ 20 ਬੰਦੇ ਖੜ੍ਹੇ ਹੋ ਜਾਂਦੇ ਨਾ ਉੱਥੇ ਜਾ ਕੇ, ਉਹ ਵੈਸੇ ਜਿਹੜਾ ਪ੍ਰੋਜੈਕਟ ਉਹਦਾ ਰੂਪ ਹੀ ਬਦਲ ਜਾਂਦਾ ਉਹਦਾ। ਜੇ ਅਸੀਂ ਦੋ ਚਾਰ ਬੰਦੇ ਉੱਥੇ ਕਰੀਏ, ਦੋ ਚਾਰ ਬੰਦਿਆਂ ਦਾ ਕਦੀ ਪ੍ਰੋਜੈਕਟ ਨਹੀਂ, ਐਡੀ ਵੱਡੀ ਸੰਸਥਾ ਸਾਡੀ। ਕਮ ਸੇ ਕਮ ਮੈਂ ਹਰ ਵਾਰੀ ਕਹਿੰਦਾ ਹੁੰਦਾ, ਕਮ ਸੇ ਕਮ ਪਤਾ ਲੱਗੇ ਕਿ ਉੱਥੇ ਭੀੜ ਹੋਵੇ ਵੀ ਕਿੰਨੇ ਮੈਂਬਰ ਆ। ਜੋਗਾ ਸਿੰਘ ਜੀ ਆਏ, ਆਪਣੇ ਡਾਕਟਰ ਅਵਤਾਰ ਸਿੰਘ ਜੀ, ਆਪਣੇ ਭੱਟੀ ਸਾਹਿਬ ਸਾਰੇ, ਹਾਂਜੀ, ਬੜੇ ਪ੍ਰੋਮੀਨੈਂਟ ਮੈਂਬਰ ਸੀਗੇ ਤੇ ਲੇਕਿਨ ਬਹੁਤ ਅੱਛਾ ਸੀਗਾ। ਉਹਨਾਂ ਸਕੂਲ ਵਾਲਿਆਂ ਨੂੰ ਵੀ ਬਹੁਤ ਅੱਛਾ ਲੱਗਾ, ਬਲਕਿ ਬਹੁਤ ਸਾਰੇ ਮੈਂਬਰਸ ਨੇ ਤਾਂ ਘੁੰਮ ਕੇ ਸਾਰਾ ਸਕੂਲ ਵੀ ਦੇਖਿਆ ਕਿ ਉਹਦੇ ਵਿੱਚ ਕੀ ਚੇਂਜਸ ਆਈਆਂ, ਸਭ ਕੁਝ ਹੁੰਦਾ। ਜਦੋਂ ਅਸੀਂ ਸੁਸਾਇਟੀ ਵਿੱਚ ਮੂਵ ਕਰਦੇ ਹਾਂ ਨਾ ਜੀ, ਕੁਛ ਸੁਸਾਇਟੀ ਸਾਨੂੰ ਦਿੰਦੀ ਹੈ, ਕੁਛ ਅਸੀਂ ਸੁਸਾਇਟੀ ਨੂੰ ਦੇ ਕੇ ਜਾਂਦੇ ਹਾਂ। ਉਹ ਚੀਜ਼ਾਂ ਜਿਹੜੀਆਂ ਮਿਲ ਕੇ ਸਾਨੂੰ ਇੱਕ ਦੂਸਰੇ ਨੂੰ ਮਿਲਦੀਆਂ ਨਾ। ਮੈਂ ਫਿਰ ਰਿਕੁਐਸਟ ਕਰਾਂਗਾ ਕਿ ਜਦੋਂ ਵੀ ਕੋਈ ਪ੍ਰੋਜੈਕਟ ਲਈਏ, ਪਾਰਟੀਸਪੇਸ਼ਨ ਜਿਹੜੀ ਆਪਣੀ ਮੈਕਸੀਮਮ। ਐਨੀ how, project ਸਾਡੇ ਬਹੁਤ ਅੱਛੇ ਨੇ ਔਰ ਉਮੀਦ ਕਰਦੇ ਹਾਂ ਕਿ ਅੱਗੋਂ ਵੀ ਕੋਈ ਜਿਹੜਾ ਪ੍ਰੋਜੈਕਟ ਲਵਾਂਗੇ ਇਸੇ ਤਰ੍ਹਾਂ ਤੇ ਉਹਦੇ ਵਿੱਚ ਵੀ ਅਸੀਂ ਹੋ ਸਕਦਾ ਕਿ ਇਸ ਤੋਂ ਵੀ ਜ਼ਿਆਦਾ ਸਕਸੈਸਫੁਲ ਹੋਈਏ। ਹੁਣ ਮੈਂ ਕਾਰਵਾਈ ਸ਼ੁਰੂ ਕਰਾਂਗਾ ਅੱਜ ਦੀ। ਸਭ ਤੋਂ ਪਹਿਲੇ ਤੇ ਮੈਂ ਮਿੰਟਸ ਪ੍ਰੈਜ਼ੈਂਟ ਕਰਾਂਗਾ ਜਿਹੜੇ ਲਾਸਟ ਮੰਥ ਦੇ ਕਨਫਰਮੇਸ਼ਨ ਵਾਸਤੇ।
ਗਾਣਿਆਂ ਵਿੱਚ ਤਰੱਕੀਆਂ, ਪੱਤਰਕਾਰੀ 'ਚ ਤਰੱਕੀਆਂ, ਖੇਡ ਵਿੱਚ ਵੀ ਤਰੱਕੀਆਂ।
ਇਹ ਤੁਹਾਡਾ ਆਸ਼ੀਰਵਾਦ ਸਰ।
ਹਾਂ।
ਸਰ, ਇਹ ਜਿਹੜਾ ਹੌਸਲਾ ਇਹ ਕੁਝ ਕਰਨ ਦਾ ਤੁਹਾਡੇ ਲੋਕਾਂ ਤੋਂ ਹੀ ਮਿਲਦਾ ਹੈ। ਉਸ ਦਿਨ ਤੁਸੀਂ ਆਪਣੇ ਛਿੱਬਾ ਜੀ, ਇਹਨਾਂ ਨੇ ਸਕੂਲ ਨੂੰ, ਕਿਉਂਕਿ ਤੁਸੀਂ, ਛਿੱਬਾ ਜੀ ਤੇ ਬੜੇ ਕੰਸਰਨ ਸੀਗੇ ਵੀ ਨਹੀਂ ਤੇ ਅੱਜ ਕੱਲ੍ਹ ਸਕੂਲਾਂ ਦੇ ਜੋ ਹਾਲਾਤ ਨੇ ਉਹਦੇ ਨਾਲ, ਲੇਕਿਨ ਇਹ ਜਦੋਂ ਆਪਾਂ ਇਕੱਠੇ ਹੋ ਕੇ ਕੰਮ ਕਰਦੇ ਨੇ, ਕੋਈ ਕੰਮ ਐਸਾ ਨਹੀਂ ਹੁੰਦਾ ਜਿਹੜਾ ਅਸੀਂ ਨਾ ਕਰ ਸਕੀਏ। ਔਰ ਇਹ ਜਿਹੜਾ ਸਕੂਲ ਨੂੰ ਅਸੀਂ ਇਸ ਲੈਵਲ ਤੇ ਲੈ ਕੇ ਗਏ ਆ, ਇਹ ਸੁਸਾਇਟੀ ਲੈ ਕੇ ਗਈ ਹੈ, ਸਕੂਲ ਦੇ ਕੋਲ ਕੋਈ ਪੈਸਾ ਨਹੀਂ। ਅੱਜ ਦੀ ਡੇਟ ਵਿੱਚ ਵੀ ਕੋਈ ਬਹੁਤ ਇਹੋ ਜਿਹੀ
ਆਪਣੇ ਖਿਲਾਫ ਪਹਿਲੇ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਸਾਡੇ ਹੀਰੋ, ਨੈਸ਼ਨਲ ਹੀਰੋ।
ਚਲੋ ਜੀ, ਨੈਕਸਟ। ਨੈਕਸਟ ਹੈ ਜੀ ਸ਼੍ਰੀ ਚੰਦਰ ਪ੍ਰਕਾਸ਼ ਸਿੰਘ। ਕੁਲਦੀਪ ਸਿੰਘ ਬੇਦਾ ਜੀ ਆਏ ਨੇ। ਆ ਜਾਓ, ਆ ਜਾਓ।
ਆ ਜਾਓ, ਆਓ ਸਰ, ਅੱਗੇ ਆ ਜਾਓ।
ਹਾਂ, ਮੇਰਾ ਖਿਆਲ
ਨਹੀਂ,
ਇਹਨਾਂ ਦਾ ਚੱਲਿਆ ਸੀ।
ਨਹੀਂ, ਡਬਲ ਮੁਬਾਰਕ। ਇਹ ਕਿਸੇ ਬੰਦੇ ਦੀ ਨਿਸ਼ਕਾਮ ਸੇਵਾ ਹੈ ਤੇ ਇਸ ਬੰਦੇ ਦੀ, ਔਰ ਇਹ ਸਿਰਫ ਸਾਡੀ ਐਸੋਸੀਏਸ਼ਨ ਨਹੀਂ, ਹਰ ਜਗ੍ਹਾ ਜਿੱਥੇ ਵੀ ਹੈ, ਬਹੁਤ ਨੇਕ, ਏਦਾਂ ਦੀ ਨੇਕ ਆਤਮਾ ਵੀ are lucky.
Healthy life. Thank you, thank you. Same to you.
Shrimati Neelam Kumari.
ਨਹੀਂ।
ਮੈਨੂੰ ਡਾਊਟ ਸੀ ਕਿ ਸ਼ਾਇਦ
ਨਾਮ
ਹਾਂਜੀ।
ਇਹ ਗੱਲ 100% ਸਭ ਨਾਲ ਗੱਲ ਹੋਈ।
ਅਗਲੇ ਬਰਥਡੇ ਨੂੰ ਅਗਲੇ ਮਹੀਨੇ ਹੋ।
ਮੈਨੂੰ ਪਤਾ ਅਗਲੇ ਮਹੀਨੇ ਨਹੀਂ ਆਣਾ, ਪਰ ਅਗਲੇ ਬਰਥਡੇ ਤੇ
ਜਿੰਨੀ ਜ਼ਿਆਦਾ ਪਾਰਟਿਸਿਪੇਟ ਹੋਊਗਾ, ਅੱਛਾ ਜੀ। ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ।
ਅਸੀਂ ਤਾਂ ਯਾਦ ਤੋਂ ਆਏ ਸੀ ਕਿ ਮੈਂ ਕਿਹਾ ਯਾਦ ਮੈਂ ਯੂਨੀਵਰਸਿਟੀ।
ਬਹੁਤ ਬਹੁਤ ਮੁਬਾਰਕਾਂ।
ਇੰਦਰ ਸਿੰਘ ਹੈ।
As couple
ਤੁਸੀਂ ਫੋਟੋ ਦੇ ਰਹੇ ਹੋ, ਤੁਸੀਂ ਫੋਟੋ ਦੇ ਪੰਡਿਤ ਜੀ ਦੇਣਗੇ ਫੋਟੋ।
फूल तुम्हें भेजा है खत में, फूल नहीं मेरा दिल है।
ਪੁਰਾਣੀ ਯਾਦਾਂ ਤਾਜ਼ੀ ਹੋ ਗਈ।
ਬਹੁਤ ਬਹੁਤ ਮੁਬਾਰਕਾਂ।
ਕਾਫੀ ਰਹਿ ਗਏ।
ਇਹ ਮੇਰੇ ਕੁਲੀਗ ਵੀ ਹੈਗੇ ਨੇ ਜੀ, ਮੈਂ ਇਹਨਾਂ ਨੂੰ ਧੱਕੇ ਨਾਲ ਵੀ ਬੁਲਾ ਲੈਂਦਾ। ਹਾਂਜੀ, ਇਹ ਢਿੱਲੇ ਸੀ, ਮੈਂ ਕਿਹਾ ਨਹੀਂ, ਤੁਹਾਡੀ ਤੁਸੀਂ ਮਨਾ ਲਓ ਨਾ, ਅਸੀਂ ਜ਼ਰੂਰ ਮਨਾਉਣੀ ਆ।
Member of the association ਜਿਨ੍ਹਾਂ ਦਾ ਜਨਮ ਦਿਨ ਜਾਂ ਮੈਰਿਜ ਐਨੀਵਰਸਰੀ ਸੀ, ਅਸੀਂ ਨਹੀਂ ਹੋ ਸਕੇ in the month of September. Any honorable member who is present and we couldn't spell out.
ਜਨਮ ਦਿਨ ਔਰ ਮੈਰਿਜ ਐਨੀਵਰਸਰੀ ਹੈ, ਉਹਦੇ ਉੱਪਰ ਮੈਂ ਸ਼ੇਅਰ ਕਰਨਾ ਚਾਹੁੰਦਾ ਜੀ ਵੀ है तमन्ना आप सबकी ज़िंदगी निखरी रहे, है तमन्ना आप सबकी ज़िंदगी निखरी रहे, हो मुबारक ये समा रोशनी बिखरी रहे, फूल सा हो दिन सदा और चांदनी सी रात हो, ज़िंदगी का हर कदम बस प्यार की सौगात।
ਬਾਕੀ honourable members of the association, ladies, ਸਾਰਿਆਂ ਦਾ ਅੱਜ ਦੀ ਮੀਟਿੰਗ ਵਿੱਚ ਮੇਰੇ ਵੱਲੋਂ ਤੇ ਕਲਚਰ ਐਕਟੀਵਿਟੀਜ਼ ਵੱਲੋਂ ਹਾਰਦਿਕ ਸਵਾਗਤ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਆਪਾਂ ਰੈਗੂਲਰ ਮੀਟਿੰਗ ਅਟੈਂਡ ਕਰ ਰਹੇ ਹਾਂ। ਅੱਜ ਮੈਂ ਤੁਹਾਨੂੰ ਇੱਕ ਭੁੱਲੀ ਵਿਸਰੀ ਯਾਦਾਂ ਵਿੱਚ ਲੈ ਕੇ ਜਾ ਰਿਹਾ ਹਾਂ। ਆਪਣੀ ਜਵਾਨੀ ਯਾਦ ਕਰੋ, 20-25 ਸਾਲ ਤੋਂ ਜਵਾਨੀ ਯਾਦ ਕਰੋ ਉਸ ਟਾਈਮ ਦੀ। ਆਪਾਂ ਉਸ ਵੇਲੇ ਕਿਸ ਲਾਈਫ ਨੂੰ ਇੰਜੋਏ ਕਰਦੇ ਸੀਗੇ, ਸਾਡਾ ਮਾਹੌਲ ਕਿੰਨਾ ਪਿਆਰਾ ਹੁੰਦਾ ਸੀਗਾ ਔਰ ਸੱਚਾਈ ਹੁੰਦੀ ਸੀ ਉਹਦੇ ਵਿੱਚ। ਉਹਦੇ ਵਿੱਚ ਅਸੀਂ ਗਿਲੇ ਸ਼ਿਕਵੇ, ਪਿਆਰ ਮੁਹੱਬਤ, ਕਸਮੇ ਵਾਅਦੇ, ਇਹ ਸਾਰਾ ਕੁਝ ਹੁੰਦਾ ਸੀਗਾ। ਤੇ ਉਹੀ ਗੀਤ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। पहले मुझे तुमसे प्यार था, मुझे तुमसे प्यार था, आज भी है और कल भी रहेगा। 100 साल पहले मुझे तुमसे प्यार था, जिया बेकरार था, आज भी है और कल भी रहेगा। सदियों से तुमसे मिलने, ये ड्यूल है गाना। सदियों से तुमसे मिलने जिया बेकरार था, जिया बेकरार था, आज भी है और कल भी रहेगा। 100 साल पहले मुझे तुमसे प्यार था, जिया बेकरार था, आज भी है और कल भी रहेगा।
तुम रूठा ना करो, मेरी जान निकल जाती है। तुम हंसती रहती हो तो एक बिजली सी चमक जाती है। तुम रूठा ना करो, मेरी जान निकल जाती है। तुम हंसती रहती हो, एक बिजली सी चमकती है। मुझे जीते जी तो दिलबर तेरा इंतजार था, तेरा इंतजार था, आज भी है और कल भी रहेगा। 100 साल पहले मुझे तुमसे प्यार था, जिया बेकरार था, आज भी है और कल भी रहेगा।
ਜਿਸ ਤਰ੍ਹਾਂ ਫਿਰ ਸਾਡਾ ਅੱਜ ਏਜੰਡਾ ਸੀ, ਮੈਸੇਜ ਵੀ ਪਾਇਆ ਹੋਇਆ ਤੇ ਬੇਦੀ ਹਸਪੀਟਲ ਤੋਂ ਇਹ ਇੱਕ ਸਪੈਸ਼ਲ ਟਾਕ ਹੋਏਗੀ ਸੀਨੀਅਰ ਸਿਟੀਜ਼ਨ ਵਾਸਤੇ। ਅੱਜ ਸਾਡੇ ਵਿੱਚ ਡਾਕਟਰ ਸ਼ੈਲਜਾ ਬੇਦੀ ਜੀ ਆਏ ਨੇ ਬੇਦੀ ਹਸਪੀਟਲ ਤੋਂ, ਔਰ ਸੀਨੀਅਰ ਸਿਟੀਜ਼ਨ ਦੇ ਸੰਬੰਧ ਵਿੱਚ ਕੋਈ ਜਿਸ ਤਰ੍ਹਾਂ ਦੀ ਕੋਈ ਇਸ ਉਮਰ ਦੇ ਵਿੱਚ ਕੋਈ ਆਪਣਾ ਕੋਈ ਕਲੈਰੀਫਿਕੇਸ਼ਨ ਲੈਣੀ ਹੈ ਡਾਕਟਰ ਸਾਹਿਬ ਤੋਂ ਕੁਛ, ਇਹ ਉਹਨਾਂ ਦੀ ਟਾਕ ਤੋਂ ਬਾਅਦ ਤੁਹਾਨੂੰ ਮੌਕਾ ਮਿਲੇਗਾ। ਤੇ ਇਹਨੂੰ ਮੈਂ ਰਿਕੁਐਸਟ ਕਰਾਂਗਾ ਡਾਕਟਰ ਸ਼ੈਲਜਾ ਬੇਦੀ ਨੂੰ, ਪਲੀਜ਼।
ਸਾਰਿਆਂ ਨੂੰ ਨਮਸਤੇ, ਪੈਰੀਂ ਪੈਨਾ।
ਹਾਂ, ਜੀਂਦੇ ਵਸਦੇ ਰਹੋ ਬੇਟੇ, God bless you ਬੇਟਾ, God bless you.
I feel immense pleasure to be a part of your meeting. ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਤੁਹਾਡੇ ਵਿੱਚ ਮੈਂ ਆਈ ਹਾਂ। ਅੱਜ ਅਸੀਂ ਆਪਣੇ ਹਸਪੀਟਲ ਦੇ ਬਾਰੇ ਸੇਵਾਵਾਂ ਦਾ ਮੈਂ ਤੁਹਾਨੂੰ ਦੱਸੂੰਗੀ। ਵੈਸੇ ਤਾਂ ਰੱਬ ਤੁਹਾਨੂੰ ਹੈਲਦੀ ਰੱਖੇ, ਪਰ ਫਿਰ ਵੀ ਜਿਵੇਂ ਉਮਰ ਦੇ ਨਾਲ ਜੋ ਵੀ ਪ੍ਰੋਬਲਮਸ ਹੁੰਦੀਆਂ, ਸ਼ੂਗਰ, BP, heart ਦੀਆਂ ਪ੍ਰੋਬਲਮਸ, ਉਹਦਾ ਸਾਰਾ ਸੋਲਿਊਸ਼ਨ ਸਾਡੇ ਕੋਲ ਹੈ। ਆਪਣੇ ਕੋਲ 24x7 ICU services ਹੈ, ਜਿਸ 'ਚ ਸਾਡੇ ਕੋਲ ਵੈਂਟੀਲੇਟਰਸ ਵੀ ਹੈ ਅਤੇ ਡਾਕਟਰ ਮੁਕੁਲ ਬੇਦੀ MD medicine ਹੈ, ਜੋ diabetes, sugar, BP, cardiac patients ਨੂੰ ਬਹੁਤ ਅੱਛੀ ਤਰ੍ਹਾਂ ਡੀਲ ਕਰਦੇ ਨੇ। ਐਂਡ ਸਾਡੇ ਕੋਲ ਡਾਇਲਸਿਸ ਸੈਂਟਰ ਵੀ ਹੈ। ਸਾਡੇ ਕੋਲ 5 ਡਾਇਲਸਿਸ ਮਸ਼ੀਨਸ ਹੈ। ਜਿਹੜੇ ਵੀ ਪੇਸ਼ੈਂਟ ਕਰੋਨਿਕ ਕਿਡਨੀ ਦੇ ਹੁੰਦੇ ਹੈ, ਜਿਨ੍ਹਾਂ ਨੂੰ ਡਾਇਲਸਿਸ ਦੀ ਲੋੜ ਹੈ, ਉਹ ਵੀ ਬਹੁਤ ਹੀ ਰੀਜ਼ਨੇਬਲ ਰੇਟਸ 'ਤੇ ਹੁੰਦਾ। Me being a ENT specialist, ਜਿਵੇਂ ਤੁਹਾਡੀ ਉਮਰ ਦੇ ਵਿੱਚ ਥੋੜ੍ਹੀਆਂ ਏਜ ਰਿਲੇਟਿਡ ਨਸਾਂ ਕਮਜ਼ੋਰ ਹੋ ਜਾਂਦੀਆਂ, ਉਹਦੇ ਕਰਕੇ ਆਪਾਂ ਨੂੰ ਹੀਅਰਿੰਗ ਡਿਫੀਕਲਟੀਜ਼ ਆਉਂਦੀਆਂ। ਉਸ ਲਈ ਸਾਡੇ ਕੋਲ ਆਡੀਓਮੀਟਰੀ ਟੈਸਟ ਵੀ ਅਵੇਲੇਬਲ ਹੈ ਅਤੇ every type of hearing aids we available ਹੈ, and that too at very reasonable cost. ਸਾਡੇ ਕੋਲ ਇਨ ਹਾਊਸ ਲੈਬੋਰਟਰੀ ਵੀ ਹੈ, ਜਿਸ 'ਚ ਹਰ ਤਰ੍ਹਾਂ ਦੇ ਬਲੱਡ ਸੈਂਪਲਸ ਦੇ ਟੈਸਟ ਵੀ ਹੁੰਦੇ ਹੈ। ਆਪਣੇ ਕੋਲ 24x7 emergency services ਹੈ। ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਆ ਰਹੀ ਹੈ, ਜਿਵੇਂ ਹੁਣ ਆਪਣੇ ਐਪੀਡੈਮਿਕ ਆ ਸਕਦਾ ਹੈ। ਹੁਣ ਜੋ ਸਾਡੇ ਕੋਲ ਰੀਸੈਂਟਲੀ ਫਲੱਡ ਅਫੈਕਟਡ ਏਰੀਆਜ਼ ਤੋਂ ਜੋ ਪੇਸ਼ੈਂਟਸ ਆ ਰਹੇ ਹੈ, ਮੋਸਟਲੀ ਉਹ ਟਾਈਫੋਇਡ ਅਤੇ ਉਹਦੀ ਰਿਲੇਟਡ ਕੰਪਲੀਕੇਸ਼ਨਸ ਅਤੇ ਗੈਸਟਰੋਐਂਟਰਾਈਟਸ ਦੇ ਬਹੁਤ ਜ਼ਿਆਦਾ ਪੇਸ਼ੈਂਟਸ ਆ ਰਹੇ ਹੈ। ਟਾਈਫਾਈਡ ਤੁਸੀਂ ਆਮ ਸੁਣਿਆ ਹੋਏਗਾ ਕਿ ਵਿਗੜੇ ਬੁਖਾਰ ਨੂੰ ਕਹਿੰਦੇ ਆ, ਬਟ ਜੋ ਆਪਣਾ ਫਲੱਡ ਅਫੈਕਟਡ ਏਰੀਆਜ਼ 'ਚੋਂ ਜੋ ਅੱਜ ਕੱਲ੍ਹ ਪੇਸ਼ੈਂਟਸ ਆ ਰਹੇ ਹੈ, ਬਹੁਤ ਹੀ ਲੂਜ਼ ਸਟੂਲਸ, ਵੋਮਿਟਿੰਗਸ ਦੇ ਨਾਲ ਆ ਰਹੇ ਹੈ ਅਤੇ ਉਹਨਾਂ ਨੂੰ ਪੇਨ ਐਬਡੋਮਨ ਅਤੇ ਇਨਫੈਕਟ ਯੰਗ ਪੇਸ਼ੈਂਟਸ ਨੂੰ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਪਲੀਕੇਸ਼ਨਸ ਆ ਰਹੀਆਂ। ਅਤੇ ਅਗਰ ਤੁਹਾਡੇ ਨੋਨ 'ਚੋਂ ਕੋਈ ਵੀ ਇੱਦਾਂ ਦਾ ਪੇਸ਼ੈਂਟ ਹੈ ਤਾਂ ਆਪਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਬਹੁਤ ਟਾਈਮਲੀ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ। ਡਾਕਟਰ ਮੁਕੁਲ ਬੇਦੀ ਨੇ ਪਹਿਲਾਂ ਗੁਰੂ ਨਾਨਕ ਮਿਸ਼ਨ ਹੋਸਪਿਟਲ ਢਾਹਾਂ ਕੰਮ ਕੀਤਾ, ਫਿਰ ਉਹ 5 ਇਅਰਸ ਤੋਂ ਅਸੀਂ ਇੱਥੇ ਹੀ ਆਪਣਾ ਕਰ ਰਹੇ ਹਾਂ ਕੰਮ, ਅਤੇ ਉਹਨਾਂ ਕੋਲ ਦੂਰ ਦੂਰ ਤੋਂ ਹਾਰਟ, ਸ਼ੂਗਰ ਦੇ, BP ਦੇ ਪੇਸ਼ੈਂਟਸ ਆਉਂਦੇ ਹੀ ਹੈ। ਅਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਨੂੰ ਵੀ ਹਾਰਟ ਦੀ ਪ੍ਰੋਬਲਮ ਹੈ ਤਾਂ ਉਸਦੇ ਆਪਾਂ ਨੂੰ ਸਟੈਂਟ ਹੀ ਪਾਉਣਾ ਪਏਗਾ। ਇਹ ਆਪਾਂ ਬਿਨਾਂ ਸਟੈਂਟ ਤੋਂ ਵੀ ਆਪਣੇ ਕੋਲ ਥਰੋਮਬੋਲਿਟਿਕ ਇੰਜੈਕਸ਼ਨਸ ਹੁੰਦੇ ਆ, ਇਨਫਿਊਜ਼ਨਸ ਹੁੰਦੀਆਂ, ਜਿਨ੍ਹਾਂ ਨਾਲ ਆਪਾਂ ਕਾਰਡੀਅਕ ਪੇਸ਼ੈਂਟਸ ਨੂੰ ਵੀ ਵਿਦਆਊਟ ਐਂਜੀਓਪਲਾਸਟੀ ਆਪਾਂ ਉਹਨਾਂ ਨੂੰ ਸਟੇਬਲ ਕਰ ਸਕਦੇ ਹਾਂ। ਸਾਡੇ ਕੋਲ ਪ੍ਰਾਈਵੇਟ ਵਾਰਡਸ ਵੀ ਹੈ, ਐਂਬੂਲੈਂਸ ਸਰਵਿਸਿਜ਼ ਵੀ ਹੈ, CT scan ਅਤੇ ਅਲਟਰਾਸਾਊਂਡ ਸਰਵਿਸਿਜ਼ ਵੀ ਅਵੇਲੇਬਲ ਹੈ। ਅਲਟਰਾਸਾਊਂਡ ਰੇਡੀਓਲੋਜਿਸਟ ਡਾਕਟਰ ਸਾਡੇ ਕੋਲ ਡਾਕਟਰ ਵਿਕਰਾਂਤ ਹੈ, ਉਹ 11 to 3 ਉੱਥੇ ਹੁੰਦੇ ਆ। CT 24x7 available ਹੈ and that too at very reasonable cost. ਮਤਲਬ our hospital is very patient friendly hospital. ਸਾਡੇ ਰੇਟਸ ਹੈ ਕਾਰਪੋਰੇਟ ਹੋਸਪਿਟਲਸ ਵਾਲੇ ਨਹੀਂ ਹੈ। ਤੁਹਾਡੇ ਚੋਂ ਮੇਬੀ ਕੋਈ ਹੋਣਗੇ ਜੋ ਸਾਡੇ ਹੋਸਪਿਟਲ ਵਿਜ਼ਿਟ ਵੀ ਕਰਦੇ ਹੈ। Doctor Sahib we, he is also very friendly and ਬਹੁਤ ਅੱਛਾ ਟਰੀਟ ਕਰਦੇ ਹੈ, and I can ensure you ਕਿ ਤੁਹਾਨੂੰ ਕਾਰਪੋਰੇਟ ਹੋਸਪਿਟਲਸ ਦੇ ਕੰਪੈਰੀਟਿਵਲੀ ਬਹੁਤ ਅੱਛੀਆਂ similar services at very reasonable cost ਤੁਹਾਨੂੰ ਮਿਲਣਗੀਆਂ। ਮੇਰੇ ਕੋਲ ENT, being a ENT specialist, ਅਸੀਂ ਕੰਨ ਨੱਕ ਗਲੇ ਦੀ ਕੋਈ ਵੀ ਤਕਲੀਫ ਹੋਵੇ, ਉਸ ਨੂੰ ਆਪਾਂ ਡੀਲ ਕਰਦੇ ਹਾਂ। ਕੋਈ ਐਲਰਜਿਕ ਰਾਈਨਾਈਟਸ, ਛਿੱਕਾਂ, ਪਾਣੀ ਜੈਸਾ ਰੇਸ਼ਾ, ਉਹਦੇ ਲਈ ਸਾਡੇ ਕੋਲ ਲੇਟੈਸਟ ਟੈਕਨੀਕ ਜੋ ਹੁੰਦੀ ਹੈ ਇਮਿਊਨੋਥੈਰੇਪੀ, ਉਹ ਵੀ ਅਵੇਲੇਬਲ ਹੈ। ਮਤਲਬ ਜੇ ਕਿਸੇ ਛੋਟੇ ਬੱਚੇ ਨੂੰ ਕੋਈ ਦਮਾ ਬਣ ਰਿਹਾ ਹੈ, ਐਸਥਮੈਟਿਕ ਹੈ, ਤਾਂ ਉਹਦੇ ਲਈ ਜੋ ਲੇਟੈਸਟ ਟੈਕਨੀਕ ਹੈ ਇਮਿਊਨੋਥੈਰੇਪੀ, ਉਹਦੀਆਂ ਸਰਵਿਸਿਜ਼ ਵੀ ਸਾਡੇ ਕੋਲ ਹੈ। And every type of operation of ear, nose, throat, ਉਹ ਵੀ ਸਾਡੇ ਕੋਲ ਮੈਂ ਕਰਦੀ ਹਾਂ। ਈਅਰ ਦੇ ਕੰਨ ਦਾ ਪਰਦਾ ਪੈਣਾ, ਨੱਕ ਦੀ ਹੱਡੀ ਟੇਢੀ, ਨੱਕ 'ਚੋਂ ਪੋਲਿਪਸ ਹੋਣਾ, ਰਸੌਲੀਆਂ ਹੋਣਾ, ਟੌਂਸਿਲ ਦਾ, adenoids, every type of surgery is done. ਸਾਡੇ ਕੋਲ ਜਨਰਲ ਸਰਜਨ ਵੀ ਹੈ, ਡਾਕਟਰ ਹਰਵਿੰਦਰ ਸੀਨੀਅਰ ਸਰ ਹੈ, ਮੇਬੀ ਤੁਸੀਂ ਜਾਣਦੇ ਹੋਵੋਗੇ।
ਆਪਣੇ ਸਿਵਲ ਸਰਜਨ ਰਿਟਾਇਰਡ ਨੇ, and every type of hernia operation, ਕੋਈ ਵੀ ਲੈਪ ਕੋਲੀਜ਼ ਲੇਟੈਸਟ ਟੈਕਨੀਕ ਦੇ ਨਾਲ ਹੀ ਅਵੇਲੇਬਲ ਹੈ, ਉਹ ਵੀ ਰੀਜ਼ਨੇਬਲ ਰੇਟਸ 'ਤੇ ਪੈਕੇਜਿਸ ਆਪਾਂ ਬਣਾਏ ਹੋਏ ਹੈ। ਅਤੇ ਸਾਡੇ ਕੋਲ ਐਂਬੂਲੈਂਸ ਸਰਵਿਸਿਜ਼ ਵੀ ਹੈ। Every type of facilities under one roof.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।